Hello friend, welcome to another vlog. ਤੁਹਾਡਾ ਸਵਾਗਤ ਹੈ ਫਰੈਂਡ Daljit cooking vlog 'ਚ। ਤੇ ਅੱਜ ਦਾ ਅਸੀਂ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ ਨਿਊ vlog. ਤੇ ਇੱਧਰ ਦੇਖੋ, ਪਹਿਲਾਂ ਤੁਹਾਨੂੰ ਮੈਂ ਦਿਖਾ ਰਹੀ ਹਾਂ ਸਾਡੇ ਸਾਉਣ ਦੇ ਮਹੀਨੇ ਦੀ ਪਹਿਲੀ ਬਾਰਿਸ਼। ਇਹ ਪੰਦਰਾਂ ਦਿਨ ਮਹੀਨਾ ਜਾ ਚੁੱਕਾ, ਸਾਡੇ ਮੀਂਹ ਬਿਲਕੁਲ ਨਹੀਂ ਪਿਆ ਤੇ ਅੱਜ ਪਿਆ, ਤੇ ਉਹ ਤੁਹਾਡੇ ਨਾਲ ਕਰਦੇ ਸੀ ਵੀਡੀਓ ਸ਼ੇਅਰ। ਤੁਸੀਂ ਦੇਖ ਸਕਦੇ ਟਾਈਮ ਲੱਗੀ ਹੈ ਗੁਰਬਾਣੀ, ਨਾਲੇ ਕਰੋ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨ। ਤੇ ਅੱਜ ਮੈਂ ਤੁਹਾਡੇ ਨਾਲ ਕੁਛ ਕਰਾਂਗੀ ਇਹੋ ਜਿਹੀ ਰੈਸਪੀ ਸ਼ੇਅਰ, ਜਿਹਦੇ ਬਾਰੇ ਤੁਹਾਨੂੰ ਮੈਂ ਅੱਗੋਂ ਤੁਸੀਂ vlog ਦੇਖੋਗੇ ਤੇ ਉਹਦੇ ਬਾਰੇ ਦੱਸਦੀ ਹਾਂ। ਤੁਹਾਨੂੰ ਦਿਖਾਣਾ ਨਹੀਂ ਕੀ ਬਣਾਉਣਾ, ਇਹ ਤੁਸੀਂ ਮੈਨੂੰ ਦੱਸਿਓ ਤੁਸੀਂ ਇਸ ਸਬਜ਼ੀ ਨੂੰ ਕਹਿੰਦੇ ਕੀ ਜੇ, ਤੁਹਾਡੇ ਇੱਥੇ ਕੀ ਨਾਂ ਲੈਂਦੇ ਆ ਸਬਜ਼ੀ ਦਾ। ਇੱਧਰ ਮੈਂ ਕੁੱਕਰ ਦਿੱਤਾ ਰੱਖ ਤੇ ਹੁਣ ਮੈਂ ਇਹਦੇ ਵਿੱਚ ਪਾਵਾਂਗੀ ਪਿਆਜ਼। ਪਿਆਜ਼ ਨੂੰ ਜਿਸ ਤਰ੍ਹਾਂ ਅਸੀਂ ਰੋ ਹਰ ਰੋਜ਼ ਸਬਜ਼ੀ ਬਣਾਉਂਦੇ, ਕੋਈ ਖਾਸ ਤਾਂ ਸਾਡਾ ਤਰੀਕਾ ਨਹੀਂ ਆ। ਤੇਲ ਪਾਇਆ, ਪਿਆਜ਼ ਪਾਏ, ਬੇਸਿਕ ਮਸਾਲੇ ਪਾਏ ਤੇ ਉਹਨੂੰ ਭੁੰਨ ਕੇ ਅਸੀਂ ਪਾ ਦੇਣੀ ਹੈ ਸਬਜ਼ੀ ਉਹ ਵਾਲੀ। ਉਹ ਮੈਂ ਦਿਖਾਉਂਦੀ ਹਾਂ ਤੁਹਾਨੂੰ ਅਸੀਂ ਅੱਜ ਕਿਹੜੀ ਸਬਜ਼ੀ ਬਣਾਵਾਂਗੇ ਤੇ ਤੁਹਾਡੇ ਸਬਜ਼ੀ ਦਾ ਕੀ ਨਾਮ ਹੈ। ਤੇ ਜੇ ਸਾਡੀ ਵੀਡੀਓ ਫਰੈਂਡ ਵਧੀਆ ਲੱਗਦੀ ਹੈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਸਾਨੂੰ ਜ਼ਰੂਰ ਦੱਸਣਾ ਤੇ ਇਹੋ ਜਿਹੀਆਂ ਵੀਡੀਓ ਨਾਲ ਤੁਹਾਨੂੰ ਮਿਲਦੇ ਰਵਾਂਗੇ। ਇੱਥੇ ਮੈਂ ਲਸਣ, ਪਿਆਜ਼ ਤੇ ਹਰੀਆਂ ਮਿਰਚਾਂ ਪਾਵਾਂਗੀ ਤੜਕੇ 'ਚ। ਤੇ ਅੱਜ ਫਰੈਂਡ ਅਸੀਂ ਬਣਾਵਾਂਗੇ ਜਿਹੜੀ ਸਬਜ਼ੀ, ਉਹ ਸਬਜ਼ੀ ਹੈ ਚੌਲਾਂ ਦੀ ਸਬਜ਼ੀ। ਸਾਡੇ ਇੱਥੇ ਗਰਮੀਆਂ ਨੂੰ ਬਹੁਤ ਬਣਦੀ ਹੈ ਤੇ ਬਹੁਤ ਸਵਾਦ ਨਾਲ ਅਸੀਂ ਖਾਂਦੇ ਵੀ ਹਾਂ ਤੇ ਬਹੁਤ ਵਧੀਆ ਸਬਜ਼ੀ ਹੁੰਦੀ ਹੈ, ਲਾਈਟ ਹੁੰਦੀ। ਗਰਮੀਆਂ ਨੂੰ ਜਦੋਂ ਸਬਜ਼ੀ ਬਹੁਤ ਮਹਿੰਗੀਆਂ ਹੋ ਜਾਂਦੀਆਂ ਨਾ ਤੇ ਕੁਝ ਜਾਂ ਕਿਸੇ ਟਾਈਮ ਸਾਨੂੰ ਬਣਾਉਣ ਨੂੰ ਨਹੀਂ ਲੱਭਦਾ, ਤੇ ਉਦੋਂ ਇਹ ਸਬਜ਼ੀ ਆਮ ਘਰਾਂ ਵਿੱਚ ਬਣਾਈ ਜਾਂਦੀ ਹੈ ਸਾਡੇ ਇੱਧਰ ਮਾਝੇ ਏਰੀਏ 'ਚ। ਇਹਨੂੰ ਕੋਈ ਮਾਂਹ ਧੋਤਿਆਂ ਦੀ ਦਾਲ ਵੀ ਕਹਿੰਦੇ ਆ, ਕੋਈ ਚੌਲਾਂ ਦੀ। ਤੇ ਤੁਹਾਡੇ ਇਹਦਾ ਕੀ ਨਾਂ ਲੈਂਦੇ ਆ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਆ ਦੇਖੋ ਫਰੈਂਡ, ਮੈਂ ਇਹਨਾਂ ਵਿੱਚ ਚੌਲ ਪਾ ਦਿੱਤੇ ਨੇ। ਇੱਕ ਕੌਲੀ ਚੌਲ ਲੈਣੇ ਬਿਲਕੁਲ ਥੋੜ੍ਹੇ ਜਿਹੇ। ਕਈ ਇਹ ਸਬਜ਼ੀ ਨੂੰ ਫਰੈਂਡ ਪਤਲੀ ਬਣਾ ਖਾਂਦੇ ਆ, ਕੋਈ ਥਿੱਕ ਬਣਾ ਖਾਂਦੇ ਆ। ਅਸੀਂ ਥੋੜ੍ਹੀ ਜਿਹੀ ਨਾ ਥਿੱਕ ਜਿਹੀ ਖਾਂਦੇ ਆ, ਪਤਲੀ ਨਹੀਂ। ਤੇ ਬਹੁਤ ਸਵਾਦ ਲੱਗਦੀ। ਤੁਸੀਂ ਦਹੀਂ ਲਓਗੇ, ਸਬਜ਼ੀ ਲਓਗੇ, ਫੁਲਕੇ ਲਓਗੇ ਤੇ ਰੋਟੀ ਖਾਣ ਦਾ ਜਿਹੜਾ ਸਵਾਦ ਆਏਗਾ ਨਾ ਤੁਹਾਨੂੰ ਕਈ ਮਹਿੰਗੀਆਂ ਸਬਜ਼ੀਆਂ ਤੋਂ ਜ਼ਿਆਦਾ ਆਏਗਾ। ਸਿਰਫ ਕੌਲੀ ਕੁ ਚੌਲਾਂ ਨਾਲ ਬਣ ਜਾਂਦੀ ਹੈ ਸਬਜ਼ੀ ਤੇ ਬਹੁਤ ਸਵਾਦ ਬਣਦੀ ਹੈ। ਤੇ ਇੱਧਰ ਫਰੈਂਡ ਮੈਂ ਪਾ ਰਹੀ ਹਾਂ ਮਸਾਲੇ। ਤੇ ਫਰੈਂਡ, ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀ ਲੱਗਦੀ ਹੈ, ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆ ਦੇਖੋ ਫਰੈਂਡ, ਇੱਥੇ ਮੈਂ ਮਸਾਲੇ ਪਾ ਦਿੱਤੇ ਸਾਰੇ। ਇੱਕ ਫਰੈਂਡ ਇੰਨੀ ਜ਼ਿਆਦਾ ਗਰਮੀ ਸੀ ਨਾ, ਤੁਹਾਨੂੰ ਦੱਸ ਨਹੀਂ ਸਕਦੇ, ਬਹੁਤ ਜ਼ਿਆਦਾ। ਥੋੜ੍ਹਾ ਜਿਹਾ ਮੀਂਹ ਪੈਣ ਨਾਲ ਇੰਨੀ ਹੁਮਸ ਹੋ ਗਈ, ਇੰਨਾ ਮਰੋੜਾ ਲੱਗ ਗਿਆ। ਇਸ ਟਾਈਮ ਰਸੋਈ 'ਚ ਖੜ੍ਹੇ ਵੀ ਪੂਰੇ ਗਰਮੀ ਨਾਲ ਭਿੱਜੇ ਪਏ ਆ। ਅੱਜ ਕੱਲ੍ਹ ਗਰਮੀ 'ਚ ਰਸੋਈ 'ਚ ਕੰਮ ਕਰਨਾ ਵੀ ਬੜਾ ਵੱਡਾ ਟਾਸਕ ਹੁੰਦਾ ਏ, ਬਹੁਤ ਗਰਮੀ ਲੱਗਦੀ। ਪਰ ਚਲੋ ਜਦੋਂ ਵਟੀਏ ਤਾਂ ਉਦੋਂ ਤੱਕ ਘੰਟੇ 'ਚ ਹੀ ਸਾਰਾ ਕਰਕੇ ਨਿਕਲ ਆਈਦਾ ਹੈ। ਲਾਈਟ ਆਉਂਦੀ ਰਹੇ ਤੇ ਕੰਮ ਕਰਕੇ ਫ੍ਰੀ ਹੋ ਜਾਈਦਾ ਹੈ। ਇੱਧਰ ਫਰੈਂਡ ਤੜਕਾ ਗਿਆ ਭੁੱਜ ਤੇ ਇਹਦੇ 'ਚ ਪਾ ਦਾਂਗੇ ਹੁਣ ਅਸੀਂ ਚਾਵਲ। ਮੇਰੇ ਖਿਆਲ ਕਲੀਪ ਮੇਰੇ ਕੋਲ ਦੁਬਾਰੇ ਲੱਗ ਗਈ, ਮੈਂ ਅੱਗੇ ਵੀ ਲਾਤੀ ਸੀ, ਕੋਈ ਨਹੀਂ ਮੈਂ ਦੇਖ ਲਾਂਗੀ। ਤੇ ਆ ਦੇਖਿਓ ਫਰੈਂਡ, ਇਹਦੇ ਵਿੱਚ ਪਾ ਦਾਂਗੇ ਅਸੀਂ ਲੋੜ ਅਨੁਸਾਰ ਪਾਣੀ, ਜਿੰਨਾ ਕਿ ਸਾਨੂੰ ਚਾਹੀਦਾ ਹੈ, ਜਿੰਨਾ ਕਿ ਤੁਸੀਂ ਇਹਦੇ ਵਿੱਚ ਪਸੰਦ ਕਰੋਗੇ। ਇਹਦਾ ਜ਼ਿਆਦਾ ਪਾਈਦਾ ਪਾਣੀ ਜੋ ਸਬਜ਼ੀ ਜਿਸ ਤਰ੍ਹਾਂ ਸਾਡੀ ਤਰੀ ਵਾਲੀ ਹੁੰਦੀ ਆ, ਆਮ ਅਸੀਂ ਸਾਡੀ ਰੋਟੀ ਨਾਲ ਸੋਹਣੀ ਲੱਗ ਸਕੇ ਉਹੋ ਜਿਹੀ। ਤੇ ਆ ਦੇਖੋ, ਤੜਕਾ ਸਾਡਾ ਬਿਲਕੁਲ ਇੱਕਦਮ ਭੁੱਜ ਚੁੱਕਾ ਹੈ।
ਗਰਮੀ ਨੇ ਵੀ ਤੋਬਾ ਤੋਬਾ ਕਰਵਾਈ ਹੈ। ਇਹਦੇ ਵਿੱਚ ਪਾ ਦਿੱਤੇ ਚੌਲ। ਹੁਣ ਅਸੀਂ ਇਹ 'ਚ ਪਾਵਾਂਗੇ ਪਾਣੀ। ਮੈਨੂੰ ਤਾਂ ਬਹੁਤ ਸਵਾਦ ਲੱਗਦੀ ਹੈ। ਮੈਂ ਤਾਂ ਦਹੀਂ ਨਾਲ ਅਤੇ ਇੱਕ ਸਵੇਰੇ ਜਦੋਂ ਇਹ ਠੰਡੀ ਸਬਜ਼ੀ ਹੁੰਦੀ ਉਦੋਂ ਤਾਂ ਬਹੁਤ ਸਵਾਦ ਲੱਗਦੀ ਹੈ। ਰਾਤ ਨੂੰ ਫਰਿੱਜ ਇਸ ਤਰ੍ਹਾਂ ਰੱਖ ਦੇਣਾ ਹੁੰਦਾ, ਸਵੇਰੇ ਅਸੀਂ ਖਾਈ ਦੀ ਹੈ। ਇਹਨੂੰ ਅਸੀਂ ਜਿਸ ਤਰ੍ਹਾਂ ਕਿ ਖੀਰ ਬਣਾਈ ਦੀ, ਜ਼ਿਆਦਾ ਦੁੱਧ ਥੋੜ੍ਹੇ ਚੌਲ, ਸੇਮ ਉਹੀ ਆ। ਅਤੇ ਹੁਣ ਅਸੀਂ ਕਰ ਦੇਵਾਂਗੇ ਪਾਣੀ ਆਪਣੀ ਲੋੜ ਅਨੁਸਾਰ ਪਾ ਕੇ ਅਤੇ ਕੁੱਕਰ ਬੰਦ। ਇਹਨੂੰ ਦੋ ਜਾਂ ਤਿੰਨ ਵਿਸਲ ਮਰਵਾਵਾਂਗੇ। ਵਿਸਲ ਆਏ ਇਹਦਾ ਪਾਣੀ ਜ਼ਰੂਰ ਨਿਕਲਦਾ ਹੁੰਦਾ। ਇਹਨੂੰ ਪਹਿਲਾਂ ਸਿਮ 'ਤੇ ਫਲੇਮ 'ਤੇ ਪਕਾਵਾਂਗੇ, ਫਿਰ ਇੱਕ ਦੋ ਵਿਸਲ ਮਰਵਾ ਕੇ ਅਤੇ ਫਿਰ ਇਹਦਾ ਢੱਕਣ ਲਾ ਕੇ ਥੋੜ੍ਹੀ ਜਿਹੀ ਇਹਨੂੰ ਅਸੀਂ ਠੀਕ ਕਰਾਂਗੇ। ਅਤੇ ਹੁਣ ਅਸੀਂ ਕਰ ਦਾਂਗੇ ਇੱਥੇ ਕੁੱਕਰ ਬੰਦ। ਦੇਖਿਓ ਫਰੈਂਡ, ਕੁੱਕਰ ਹੋ ਗਿਆ ਸਾਡਾ ਬੰਦ। ਹੁਣ ਇਹਨੂੰ ਅਸੀਂ ਰੱਖ ਦਾਂਗੇ ਇੰਡਕਸ਼ਨ 'ਤੇ, ਵਜਾਵਾਂਗੇ ਦੋ ਜਾਂ ਤਿੰਨ ਵਿਸਲ, ਕਿੰਨਾ ਕੁ ਸਾਨੂੰ ਲੱਗੇਗੀ। ਇਹਨੂੰ ਆਮ ਜਿਹੜੀ ਰਸੋਈ 'ਚ ਗ੍ਰਹਿਣੀ ਕੰਮ ਕਰਦੀ, ਉਹਨੂੰ ਪਤਾ ਚੱਲ ਹੀ ਜਾਂਦਾ ਕਿ ਇੰਨੇ ਚਿਰ ਨੂੰ ਸਾਡੀ ਸਬਜ਼ੀ ਬਣ ਜਾਣੀ ਹੈ। ਇੱਦਾਂ ਥੋੜ੍ਹੇ ਜਿਹੇ ਮੇਰੇ ਹੋ ਗਏ ਬਰਤਨ, ਨਾਲ ਧੋ ਲਾਂਗੇ ਬਰਤਨ। ਅਤੇ ਹੁਣ ਸਾਡੀ ਸਬਜ਼ੀ ਬਣ ਚੁੱਕੀ ਹੈ, ਬਿਲਕੁਲ ਵੀ ਤਿਆਰ ਹੈ, ਬਿਲਕੁਲ ਬਣ ਗਿਆ। ਦੇਖ ਲਓ, ਜੇ ਤੁਸੀਂ ਇਹੋ ਜਿਹੀ ਖਾਣਾ ਚਾਹੁੰਦੇ, ਜੇ ਇਹੋ ਜਿਹੀ, ਜੇ ਥੋੜ੍ਹੀ ਥੋੜ੍ਹੀ ਪਤਲੀ ਖਾਣਾ ਚਾਹੁੰਦੇ, ਉਹਦੇ ਅਨੁਸਾਰ ਪਾਣੀ ਥੋੜ੍ਹਾ ਵੱਧ ਪਾਉਣਾ ਚਾਹੀਦਾ। ਅਤੇ ਸਬਜ਼ੀ ਬਹੁਤ, ਇਹਦੇ ਵਿੱਚ ਲਸਣ, ਅਦਰਕ ਜੋ ਹੋਇਆ ਤੁਸੀਂ ਪਾ।